ਡੈਫ ਚਾਟ ਭੰਡਾਰ। ਡੈਫ ਦਾ ਮਤਲਬ ਕਿ ਜਿਹੜੇ ਬੋਲ ਸੁਣ ਨਹੀਂ ਸਕਦੇ। ਤੁਸੀਂ ਦੇਖ ਸਕਦੇ ਹੋ ਇਹ ਮਹਿਲਾ ਹੈ ਕਿ ਜਿਹੜੇ ਬੋਲ ਸੁਣ ਨਹੀਂ ਸਕਦੇ। ਤੁਸੀਂ ਦੇਖ ਸਕਦੇ ਇਸ਼ਾਰਿਆਂ ਨਾਲ ਵੀ ਤੁਹਾਨੂੰ ਦਿਖਾ ਰਹੇ ਨੇ।
ਇਹਨਾਂ ਦੇ ਵੱਲ ਵੇਖ ਕੇ ਇੱਕ ਗੱਲ ਯਾਦ ਆਉਂਦੀ ਆ, ਕਹਿੰਦੇ ਨੇ ਬੇਹਿੰਮਤੇ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਤੇ ਇਹ ਗੱਲਾਂ ਸੱਚੀਆਂ ਨੇ ਕਿ ਜਿਨ੍ਹਾਂ ਨੇ ਉੱਗਣਾ ਹੁੰਦਾ ਉਹ ਪਾੜ ਕੇ ਪੱਥਰਾਂ ਦਾ ਸੀਨਾ ਜਿਹੜੇ ਉੱਗ ਹੀ ਜਾਂਦੇ ਨੇ। ਤੇ ਖੂਬਸੂਰਤ ਤਸਵੀਰਾਂ ਨੇ।
ਇਹਨਾਂ ਦੇ ਜਿਹੜੇ ਹਸਬੰਡ ਨੇ ਉਹ ਵੀ ਬੋਲ ਸੁਣ ਨਹੀਂ ਸਕਦੇ। ਇਹਨਾਂ ਦੀਆਂ ਦੋ ਬੇਟੀਆਂ ਨੇ, ਜਿਹੜੀਆਂ ਕਿ ਦੋ ਬੇਟੀਆਂ ਨੇ, ਇੱਕ ਵਿਆਹੀ ਗਈ ਹੈ ਤੇ ਇੱਕ ਬੇਟੀ ਪੜ੍ਹਦੀ ਹੈ। ਪਰ ਦੇਖਿਆ ਜਾਵੇ ਤਾਂ ਆਪਣੇ ਘਰ ਪਰਿਵਾਰ ਚਲਾਉਣ ਨੂੰ ਜਿਹੜਾ ਕਿ ਇਹਨਾਂ ਨੇ ਇੱਕ ਸੈਟਅਪ ਸ਼ੁਰੂ ਕੀਤਾ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਅਵਸ਼ਿਪ ਸਿੰਘ ਕੰਵਰ। ਅੰਮ੍ਰਿਤਸਰ ਸ਼ਹਿਰ ਵਿੱਚ ਮੌਜੂਦ ਹਾਂ, ਗੁਰੂ ਨਗਰੀ ਦੇ ਵਿੱਚ ਮੌਜੂਦ ਹਾਂ। ਗੁਰੂ ਨਗਰੀ ਜਿਹੜੀ ਹੈ ਕਿ ਵੱਖ-ਵੱਖ ਜ਼ਾਇਕਿਆਂ ਕਾਰਨ ਜਾਣੀ ਜਾਂਦੀ ਹੈ। ਹਰ ਇੱਕ ਪੈਰ ਤੇ ਤੁਹਾਨੂੰ ਜ਼ਾਇਕਾ ਜਿਹੜਾ ਇੱਥੇ ਵੇਖਣ ਨੂੰ ਮਿਲਦਾ ਹੈ, ਪਰ ਬੇਸ਼ੱਕ ਉਹ ਚੀਜ਼ ਭਾਵੇਂ ਸੇਮ ਹੋਵੇ, ਪਰ ਹਰ ਇੱਕ ਚੀਜ਼ ਦਾ ਟੇਸਟ ਵੱਖਰਾ ਹੈ ਤੇ ਹਰ ਇੱਕ ਜਿਹੜੀ ਵੱਖਰੀ ਕਹਾਣੀ ਬਿਆਨ ਕਰਦੀ ਹੈ। ਤੇ ਤੁਹਾਨੂੰ ਅੱਜ ਅਸੀਂ ਇੱਕ ਇਹੋ ਜਿਹੀ ਕਹਾਣੀ ਨਾਲ ਜਾਣੂ ਕਰਾਉਣ ਜਾ ਰਹੇ ਹਾਂ ਜਿਹੜੇ ਕਿ ਚੀਜ਼ ਤੇ ਸੇਮ ਵੇਚਦੇ ਨੇ ਜੋ ਹਰ ਕੋਈ ਵੇਚਦਾ, ਪਰ ਇੱਕ ਗੱਲ ਜ਼ਰੂਰ ਨਾਲ ਜੁੜੀ ਹੈ ਕਿ ਬੋਲ ਸੁਣ ਨਹੀਂ ਸਕਦੇ, ਫਿਰ ਵੀ ਆਪਣਾ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਇਹ ਜਿਹੜਾ ਚਾਟ ਭੰਡਾਰ ਹੈ, ਡੈਫ ਚਾਟ ਭੰਡਾਰ। ਡੈਫ ਦਾ ਮਤਲਬ ਕਿ ਜਿਹੜੇ ਬੋਲ ਸੁਣ ਨਹੀਂ ਸਕਦੇ। ਤੁਸੀਂ ਦੇਖ ਸਕਦੇ ਹੋ ਇਹ ਮਹਿਲਾ ਹੈ ਕਿ ਜਿਹੜੇ ਬੋਲ ਸੁਣ ਨਹੀਂ ਸਕਦੇ। ਤੁਸੀਂ ਦੇਖ ਸਕਦੇ ਇਸ਼ਾਰਿਆਂ ਨਾਲ ਵੀ ਤੁਹਾਨੂੰ ਦਿਖਾ ਰਹੇ ਨੇ। ਗੋਲ ਗੱਪੇ ਆ ਇਹਨਾਂ ਕੋਲ, ਬੇਲਪੂੜੀ ਆ, ਦਹੀਂ ਪੂੜੀ ਆ, ਬਹੁਤ ਕੁਝ ਹੈਗਾ ਵਾ ਬਣਾ ਕੇ। ਤੁਹਾਨੂੰ ਦੇਖੋ ਤੁਸੀਂ ਇਸ਼ਾਰਿਆਂ ਦੇ ਨਾਲ ਵਾਜਬ ਰੇਟ ਜਿਹੜੇ ਨੇ ਕਿ ਇਹਨਾਂ ਦੇ ਇੱਥੇ ਨੇ, ਤੁਹਾਨੂੰ ਤੁਸੀਂ ਦੇਖ ਸਕਦੇ ਹੋ ਇਸ਼ਾਰੇ ਦੇ ਨਾਲ ਤੁਹਾਨੂੰ ਸਮਝਾ ਰਹੇ ਨੇ। ਤੇ ਦੇਖਿਆ ਜਾਵੇ ਤਾਂ ਇੱਕ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹੋ ਜਿਹੇ ਲੋਕ ਜਿਹੜੇ ਨੇ ਕਿ ਮਿਹਨਤ ਕਰਦੇ ਹੋਏ ਨਜ਼ਰ ਆ ਰਹੇ ਨੇ। ਅਕਸਰ ਅਸੀਂ ਦੇਖਦੇ ਹਾਂ ਗੁਰਦੁਆਰਿਆਂ ਮੰਦਰਾਂ ਦੇ ਬਾਹਰ ਜਿਹੜੇ ਲੋਕ ਨੇ ਇਹ ਅਪਾਹਿਜ ਹੁੰਦੇ ਨੇ ਜਾਂ ਕੁਝ ਵੀ ਬੋਲ ਸੁਣ ਸਕਦੇ ਨਹੀਂ, ਉਹ ਮੰਗਦੇ ਹੋਏ ਨਜ਼ਰ ਆਉਂਦੇ ਨੇ। ਪਰ ਇਹਨਾਂ ਵਰਗੇ ਲੋਕਾਂ ਤੋਂ ਸਾਨੂੰ ਜ਼ਰੂਰ ਸਿੱਖਣਾ ਚਾਹੀਦਾ ਕਿ ਜਿਹੜੇ ਇਹੋ ਜਿਹੇ ਲੋਕ ਨੇ ਕੰਮ ਕਰ ਰਹੇ ਨੇ ਆਪਣੇ ਘਰ ਪਰਿਵਾਰ ਨੂੰ ਚਲਾਉਣ ਲਈ, ਕੋਈ ਸ਼ਰਮ ਦੀ ਗੱਲ ਨਹੀਂ ਹੈ, ਮਿਹਨਤ ਹੈ। ਜਿੱਥੇ ਮਿਹਨਤ ਹੁੰਦੀ ਉੱਥੇ ਇਨਸਾਨ ਸ਼ਰਮ ਨਹੀਂ ਕਰਦਾ। ਇੱਕ ਬਹੁਤ ਸੋਹਣੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਕੁਝ ਖਾਣ ਪੀਣ ਨੂੰ ਤੁਹਾਨੂੰ ਜ਼ਰੂਰ ਦਿਖੇਗਾ। ਤੁਸੀਂ ਵਾਰ ਦੇਖ ਸਕਦੇ ਹੋ ਕੋਈ ਇੰਨਾ ਵੱਡਾ ਕੋਈ ਸੈਟਅਪ ਨਹੀਂ ਹੈ, ਛੋਟਾ ਜਿਹਾ ਕਿਊਟ ਜਿਹਾ ਸੈਟਅਪ ਹੈ ਮੈਡਮ ਦਾ। ਨਾਲ ਇੱਕ ਹੋਰ ਸਾਨੂੰ ਗੱਲ ਜਾਣਕਾਰੀ ਪ੍ਰਾਪਤ ਲੱਗ ਹੋਈ ਹੈ, ਇਹਨਾਂ ਦੇ ਜਿਹੜੇ ਹਸਬੰਡ ਨੇ ਉਹ ਵੀ ਬੋਲ ਸੁਣ ਨਹੀਂ ਸਕਦੇ। ਇਹਨਾਂ ਦੀਆਂ ਦੋ ਬੇਟੀਆਂ ਨੇ, ਜਿਹੜੀਆਂ ਕਿ ਦੋ ਬੇਟੀਆਂ ਨੇ, ਇੱਕ ਵਿਆਹੀ ਗਈ ਹੈ ਤੇ ਇੱਕ ਬੇਟੀ ਪੜ੍ਹਦੀ ਹੈ। ਪਰ ਦੇਖਿਆ ਜਾਵੇ ਤਾਂ ਆਪਣੇ ਘਰ ਪਰਿਵਾਰ ਚਲਾਉਣ ਨੂੰ ਜਿਹੜਾ ਕਿ ਇਹਨਾਂ ਨੇ ਇੱਕ ਸੈਟਅਪ ਸ਼ੁਰੂ ਕੀਤਾ ਵਾ। ਹਸਬੰਡ ਵੀ ਨਹੀਂ ਬੋਲ ਸਕਦੇ ਨਾ ਵਾਈਫ ਵੀ ਨਹੀਂ। ਤੇ ਹੋਰ ਇੱਥੇ ਇੱਕ ਕਸਟਮਰ ਆਏ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਆ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਹੈ ਜੀ ਆਪਦਾ?
ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਮੇਰਾ ਨਾਮ ਮਨੀ ਹੈ।
ਹਾਂਜੀ ਭਾਜੀ, ਤੁਸੀਂ ਦੇਖਿਆ ਖਾਧਾ ਪੀਤਾ ਇਹਨਾਂ ਕੋਲ ਕੁਛ ਕੇ ਡੈਫ ਨੇ, ਬੋਲ ਸੁਣ ਨਹੀਂ ਸਕਦੇ, ਇਸ਼ਾਰੇ ਨਾਲ ਗੱਲਬਾਤ ਕਰਦੇ।
ਭਾਜੀ ਮੈਂ ਤੁਹਾਨੂੰ ਸੱਚੀ ਦੱਸਾਂ, ਮੈਂ ਫਸਟ ਟਾਈਮ ਆਇਆ, ਮੈਂ ਖਾਧਾ ਮੈਂ ਇਹਨਾਂ ਕੋਲੋਂ ਜਿਹੜਾ ਗੋਲ ਗੱਪੇ ਆ ਉਹ ਖਾਧੇ ਆ, ਬੇਲਪੂੜੀ ਕਰਾਈ ਆ, ਉਹ ਕਰ ਰਹੇ ਨੇ ਤੇ ਬਹੁਤ ਸਵਾਦ ਇੱਕ ਚੀਜ਼ ਆ। ਤੇ ਹੋਰ ਖਾਸ ਗੱਲ ਹੈ, ਅਸੀਂ ਖਾਂਦੇ ਪੀਂਦੇ ਤੇ ਰਹਿੰਦੇ ਹਾਂ, ਅੰਮ੍ਰਿਤਸਰ ਸ਼ਹਿਰ ਦੇ ਦੇ ਵਾਸੀ ਹਾਂ ਤੇ ਇੱਥੇ ਹਰ ਇੱਕ ਜਗ੍ਹਾਵਾਂ ਤੇ ਹਰ ਇੱਕ ਮੋੜ ਤੇ ਸਾਨੂੰ ਕੋਈ ਨਾ ਕੁਝ ਖਾਣ ਨੂੰ ਮਿਲ ਜਾਂਦਾ। ਮਗਰ ਇੱਕ ਸਪੈਸ਼ਲ ਚੀਜ਼ ਇੱਥੇ ਇਹ ਹੈ ਕਿ ਇਹ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਉਸ ਦੇ ਬਾਵਜੂਦ ਮਿਹਨਤ ਕਰ ਰਹੇ ਨੇ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਨੌਜਵਾਨੀ ਹੈ, ਤੁਸੀਂ ਦੇਖਿਆ ਹੈ ਨਸ਼ਿਆਂ ਦੇ ਵਿੱਚ ਗਲਤਾਨ ਹੈ, ਜਿਹੜੇ ਲੋਕ ਨੇ ਮਿਹਨਤ ਤੋਂ ਦੂਰ ਭੱਜਦੇ ਨੇ। ਤੇ ਇਹ ਦੇਖੋ ਸੁਣ ਨਹੀਂ ਸਕਦੇ, ਬੋਲ ਨਹੀਂ ਸਕਦੇ, ਉਸ ਦੇ ਬਾਵਜੂਦ ਵੀ ਅ, ਜਿਹੜੀ ਖਾਸ ਤੌਰ ਤੇ ਜਿਹੜੀ ਹਿੰਮਤ ਹੈ ਉਹ ਵੇਖਣ ਨੂੰ ਮਿਲ ਰਹੀ ਹੈ ਤੇ ਮਿਹਨਤ ਤਾਂ ਕਰ ਰਹੇ। ਇੱਕ ਹੋਰ ਗੱਲ ਹੈ, ਮੈਂ ਮੈਨੂੰ ਹੁਣ ਆ ਕੇ ਪਤਾ ਲੱਗੀ ਹੈ, ਤੁਹਾਡੇ ਜ਼ੁਬਾਨੀ ਵੀ ਮੈਂ ਜਾਣਿਆ ਤੇ ਇੱਕ ਕਸਟਮਰ ਆਏ ਉਹਨਾਂ ਜ਼ੁਬਾਨੀ ਵੀ ਜਾਣਿਆ ਕਿ ਇਹਨਾਂ ਦੇ ਜਿਹੜੇ ਹਸਬੈਂਡ ਨੇ ਉਹ ਵੀ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਦੋ ਬੇਟੀਆਂ ਨੇ, ਦੋ ਬੇਟੀਆਂ ਦੀ ਜ਼ਿੰਮੇਵਾਰੀ ਇਹਨਾਂ ਦੇ ਸਿਰ ਤੇ ਹੈ ਤੇ ਜਿਹੜੀ ਮਿਹਨਤ ਹੈ ਉਹ ਖਾਸ ਤੌਰ ਤੇ ਕਰ ਰਹੇ ਨੇ। ਮੈਂ ਮੈਨੂੰ ਇੱਕ ਨਾ ਇਹ ਇਹਨਾਂ ਦੇ ਵੱਲ ਵੇਖ ਕੇ ਇੱਕ ਗੱਲ ਯਾਦ ਹੁੰਦੀ ਹੈ, ਕਹਿੰਦੇ ਨੇ ਬੇਹਿੰਮਤੇ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਤੇ ਇਹ ਗੱਲਾਂ ਸੱਚੀਆਂ ਨੇ ਕਿ ਜਿਨ੍ਹਾਂ ਨੇ ਉੱਗਣਾ ਹੁੰਦਾ ਉਹ ਪਾੜ ਕੇ ਪੱਥਰਾਂ ਦਾ ਸੀਨਾ ਜਿਹੜੇ ਉੱਗ ਹੀ ਜਾਂਦੇ ਨੇ। ਤੇ ਖੂਬਸੂਰਤ ਤਸਵੀਰਾਂ ਨੇ ਜੀ। ਵੰਸ਼ੀ, ਮੈਂ ਬਹੁਤ ਅ, ਤੁਹਾਨੂੰ ਵੀ ਐਪਰੀਸ਼ੀਏਟ ਕਰਦਾ ਕਿ ਤੁਸੀਂ ਇਸ ਚੀਜ਼ ਨੂੰ ਕਵਰੇਜ ਕਰ ਰਹੇ ਹੋ ਤੇ ਸਾਨੂੰ ਚਾਹੀਦਾ ਤੁਹਾਡੇ ਸੱਜਣ ਬੇਲੀ ਜੋ ਵੀ ਤੁਹਾਡੇ ਸਾਥੀ ਹੋਣ ਉਹਨਾਂ ਨੂੰ ਵੀ ਜ਼ਰੂਰ ਗਿਆਨ ਦਿਓ ਕਿ ਇਹਨਾਂ ਲੋਕਾਂ ਨੂੰ ਕਵਰ ਕੀਤਾ ਜਾਵੇ। ਕਿਤੇ ਇਹੀ ਚੀਜ਼ਾਂ ਜਿਹੜੀਆਂ ਅਸੀਂ ਕਵਰ ਕਰਾਂਗੇ ਤਾਂ ਇਹ ਲੋਕ ਅੱਗੇ ਵਧ ਸਕਣਗੇ। ਤੇ ਮੈਂ ਚਾਹੁੰਦਾ, ਸਪੈਸ਼ਲੀ ਡਿਮਾਂਡ ਕਰਦਾ, ਜੋ ਵੀ ਪੱਤਰਕਾਰ ਅ, ਦੇਖ ਰਹੇ ਨੇ, ਜੋ ਵੀ ਬਲੌਗਰ ਦੇਖ ਰਹੇ ਨੇ, ਜੋ ਵੀ ਕੋਈ ਦੇਖ ਰਿਹਾ ਜੋ ਕਿ ਆਪਣਾ ਸੋਸ਼ਲ ਮੀਡੀਆ ਚਲਾ ਰਿਹਾ, ਜ਼ਰੂਰ ਇੱਕ ਵਾਰ ਵਿਜ਼ਿਟ ਕਰਨ ਅੰਮ੍ਰਿਤਸਰ ਦੇ ਇਹਨਾਂ ਰਾਵਾਂ ਦੇ ਉੱਤੇ, ਜ਼ਰੂਰ ਵਿਜ਼ਿਟ ਕਰਨ। ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਹੈ, ਸ਼੍ਰੀ ਗੁਰੂ ਰਾਮਦਾਸ ਦੀ ਕਿਰਪਾ ਜ਼ਰੂਰ ਹੋਵੇਗੀ ਉਹਨਾਂ ਲੋਕਾਂ ਤੇ।
ਜੀ ਜੀ ਜਿਸ ਤਰ੍ਹਾਂ ਕਿ ਅਸੀਂ ਗੱਲ ਕੀਤੀ ਹੈ, ਇੱਥੇ ਜਾ ਰਹੇ ਲੋਕ ਨੇ, ਉਹਨਾਂ ਨੇ ਵੀ ਖਾ ਪੀ ਕੇ ਗੱਲਬਾਤ ਕੀਤੀ ਹੈ ਤੇ ਤੁਸੀਂ ਤੁਹਾਨੂੰ ਦਿਖਾ ਦਿੰਦੇ ਆ ਰਾਹ। ਅਹ ਚੁਪਹਿਰਾ ਸਾਹਿਬ ਤੋਂ ਜਾਣਨ ਵਾਲੇ ਇਹ ਸਥਾਨ ਦੇ ਬਿਲਕੁਲ ਕੋਲ ਮੌਜੂਦ ਆ ਬਾਬਾ ਦੀਪ ਸਿੰਘ ਅ, ਦੇ ਗੁਰਦੁਆਰੇ ਦੇ ਬਿਲਕੁਲ ਜਦੋਂ ਅਸੀਂ ਵਾਪਸ ਆਈਦਾ ਗੁਰਦੁਆਰੇ ਤੋਂ ਤੇ ਸੁਲਤਾਨਵਿੰਡ ਗੇਟ ਨੂੰ ਜਿਹੜਾ ਰਾਹ ਜਾਂਦਾ ਹੈ, ਉਸ ਗੇਟ ਦੇ ਬਿਲਕੁਲ ਵਿਚਕਾਰ ਤੁਹਾਨੂੰ ਉਹਨਾਂ ਦਾ ਸੈਟਅਪ ਜਿਹੜਾ ਦੇਖਣ ਨੂੰ ਮਿਲ ਜਾਏਗਾ। ਇੱਥੇ ਤੁਸੀਂ ਆ ਕੇ ਜਿਹੜਾ ਹੈ ਕਿ ਖਾ ਪੀ ਸਕਦੇ ਹੋ। ਆਈਟਮਾਂ ਚਾਹੇ ਤਿੰਨ ਨੇ, ਵਾਜਿਬ ਰੇਟਾਂ ਦੇ ਵਿੱਚ ਇਹ ਤਿੰਨ ਆਈਟਮਾਂ ਤੁਹਾਨੂੰ ਇੱਥੇ ਮਿਲਣ ਨੂੰ ਮਿਲੇਗੀ। ਦਹੀਂ ਪੂੜੀ ਆ, ਗੋਲਗੱਪੇ ਆ, ਬੇਲ ਪੂੜੀ ਆ। ਰੇਟ ਵੀ ਕੁਛ ਨਹੀਂ ਆ, ਚਾਲੀ, ਵੀਹ, ਤੀਹ ਬਸ, ਮਤਲਬ ਕੁਛ ਇੰਨਾ ਵੱਧ ਰੇਟ ਨਹੀਂ ਆ। ਪਰ ਦੇਖਿਆ ਜਾਵੇ ਤਾਂ ਮ, ਇੱਕ ਗ- ਉਹੀ ਗੱਲ ਹੈ ਕਿ ਆਉਂਦੀ ਹੈ ਕਿ ਡ- ਬੋਲ ਸੁਣ ਨਹੀਂ ਸਕਦੇ ਪਰ ਫਿਰ ਵੀ ਮਿਹਨਤ ਆਪਣੀ ਜਾਰੀ ਰੱਖ ਰਹੇ ਨੇ। ਲੋਕਾਂ ਨੂੰ ਅਕਸਰ ਹੀ ਰੱਬ ਨਾਲ ਸ਼ਿਕਵਾ ਹੁੰਦਾ ਹੈ ਕਿ ਅਸੀਂ ਕਿ ਰੱਬਾ ਤੂੰ ਸਾਨੂੰ ਇਸ ਤਰ੍ਹਾਂ ਦਾ ਕਿਉਂ ਬਣਾਇਆ ਗਿਆ, ਰੱਬਾ ਸਾਨੂੰ ਤੂੰ ਪੂਰਾ ਇੱਕ ਤੰਦਰੁਸਤੀ ਜੀਵਨ ਕਿਉਂ ਨਹੀਂ ਦਿੱਤਾ। ਪਰ ਇਹਨਾਂ ਵੱਲ ਵੀ ਅਸੀਂ ਦੇਖ ਸਕਦੇ ਹਾਂ, ਬੋਲ ਸੁਣ ਸਕਦੇ ਨਹੀਂ ਆ। ਲੋਕੀ ਜਿਹੜੇ ਆਉਂਦੇ ਨੇ ਇਸ਼ਾਰਿਆਂ ਨਾਲ ਗੱਲਾਂ ਕਰਦੇ ਨੇ, ਆਪਣਾ ਕੰਮ ਕਰ ਰਹੇ ਨੇ, ਮਿਹਨਤ ਕਰ ਰਹੇ ਨੇ। ਤੇ ਇੱਕ ਬਹੁਤ ਵਧੀਆ ਤਸਵੀਰਾਂ ਤੁਹਾਨੂੰ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਜਿਹੜੇ ਲੋਕ ਨੇ ਅਕਸਰ ਇਹਨਾਂ ਕੋਲ ਕੁਝ ਸਿੱਖਦੇ ਰਹਿਣ, ਇਹੋ ਜਿਹੇ ਲੋਕਾਂ ਤੋਂ ਸਿੱਖਦੇ ਰਹਿਣ, ਇਹਨਾਂ ਤੋਂ ਸਿੱਖਦੇ ਰਹਿਣ ਕਿ ਜੇ ਅਸੀਂ ਕੁਝ ਨਹੀਂ ਕਰ ਸਕਦੇ, ਸਾਡੇ ਕੋਲ ਸਭ ਕੁਝ ਹੁੰਦਾ, ਤੇ ਇਹੋ ਜਿਹੇ ਲੋਕਾਂ ਕੋਲ ਜੇ ਬੋਲ ਸੁਣ ਨਹੀਂ ਸਕਦੇ ਫਿਰ ਵੀ ਮਿਹਨਤ ਕਰ ਰਹੇ ਨੇ। ਇੱਕ ਬਹੁਤ ਵਧੀਆ ਐਗਜ਼ਾਮਪਲ ਹੈ ਤੁਹਾਡੇ ਸਾਹਮਣੇ, ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਤੁਹਾਡੇ ਸਾਹਮਣੇ ਹਾਜ਼ਰ ਕੀਤੀ ਹੈ। ਗੁਰੂ ਨਗਰੀ ਦੇ ਵਿੱਚ ਇੱਕ ਅਕਸਰ ਹੀ ਲੋਕ ਖਾਣ ਪੀਣ ਜ਼ਰੂਰ ਆਉਂਦੇ ਨੇ। ਇੱਕ ਮੈਂ ਗੱਲ ਜ਼ਰੂਰ ਕਹਿਣਾ ਚਾਹਾਂਗਾ, ਜੇ ਤੁਸੀਂ ਖਾਣ ਪੀਣ ਆਉਂਦੇ ਹੋ ਉਸ ਚੀਜ਼ ਦੀ ਪਿੱਛੇ ਕਹਾਣੀ ਜਾਣਨ ਦੀ ਜ਼ਰੂਰ ਕੋਸ਼ਿਸ਼ ਕਰਿਆ ਕਰੋ। ਜਿਹੜੇ ਸਾਡੇ ਵਲੋਗਰ ਨੇ ਇੰਸਟਾਗ੍ਰਾਮ ਤੇ, ਜਿਹੜੇ ਅ, ਬੜੇ ਫੂਡ ਵਲੋਗਰ ਨੇ, ਉਹ ਤੇ ਅਕਸਰ ਇੱਕ ਇੱਕ ਮਿੰਟ ਦੀ ਰੀਲ ਬਣਾ ਕੇ ਜ਼ਰੂਰ ਚਲੇ ਜਾਂਦੇ ਨੇ, ਡੇਢ ਮਿੰਟ ਦੀ ਰੀਲ ਬਣਾ ਕੇ ਜ਼ਰੂਰ ਚਲੇ ਜਾਂਦੇ ਨੇ, ਪਰ ਸਾਡੇ ਵਰਗੇ ਜਿਹੜੇ ਅਸੀਂ ਪੱਤਰਕਾਰ ਹਾਂ, ਜੇ ਸਾਡੇ ਵਰਗਿਆਂ ਦਾ ਇੱਕ ਰਿਸਪੌਂਸਿਬਿਲਟੀ ਹੈ, ਜਿਹੜੇ ਉਹ ਡੇਢ ਮਿੰਟ ਦੀ ਰੀਲ ਵਿਖਾਉਂਦੇ ਨੇ, ਅਸੀਂ ਤੁਹਾਨੂੰ ਇੱਕ ਵੱਡਾ ਇੱਕ ਇੰਟਰਵਿਊ ਡਿਟੇਲ ਦੇ ਵਿੱਚ ਤੁਹਾਨੂੰ ਦਿਖਾ ਸਕੀਏ, ਇੱਕ ਇਹੋ ਜਿਹੇ ਲੋਕਾਂ ਦਾ ਕਹਾਣੀ ਪਤਾ ਲੱਗੇ ਆਖਿਰ ਇੱਥੇ ਚੀਜ਼ ਸੈਟਅਪ ਲਗਾਉਣ ਦਾ ਕੀ ਕਾਰਨ ਹੈ। ਤੇ ਬੇਸ਼ੱਕ ਅੱਜ ਅਸੀਂ ਇਹਨਾਂ ਕੋਲ ਪਹੁੰਚੇ ਹਾਂ, ਬੋਲ ਸੁਣ ਨਹੀਂ ਸਕਦੇ, ਰਾਹ ਜਾਂਦੇ ਲੋਕਾਂ ਨਾਲ ਗੱਲ ਕੀਤੀ ਹੈ, ਕੁਝ ਚੀਜ਼ਾਂ ਪਤਾ ਲੱਗੀਆਂ ਨੇ, ਸਾਰਿਆਂ ਨਾਲ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਅਹ, ਇੱਕ ਬੋਲ ਸੁਣ ਨਹੀਂ ਸਕਦੇ, ਫਿਰ ਵੀ ਅਸੀਂ ਤੁਹਾਡੇ ਤੱਕ ਗੱਲ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਕਿ ਬੋਲ ਸੁਣ ਨਹੀਂ ਸਕਦੇ ਫਿਰ ਵੀ ਮਿਹਨਤ ਕਰਦੇ ਹੋਏ ਨਜ਼ਰ ਆ ਰਹੇ। ਅਸੀਂ ਆਸ ਕਰਦੇ ਹਾਂ ਜਿਹੜੇ ਲੋਕ ਨੇ ਇਹਨਾਂ ਤੋਂ ਕੁਝ ਸਿੱਖਣਗੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਬਦਲਾਅ ਕਰਨਗੇ ਤੇ ਜ਼ਿੰਦਗੀ ਦੇ ਵਿੱਚ ਅੱਗੇ ਵਧਣਗੇ। ਤੇ ਮੈਨੂੰ ਤੇ ਇਜਾਜ਼ਤ, ਬਸ਼ੀਰ ਕਵਲ, the city headline, Amritsar.